ਜੀ ਕਾਲ ਜੀ ਸਾਰੇ ਵੀਰ ਭਰਾਵਾਂ ਨੂੰ ਲਓ ਜੀ ਸਾਡਾ ਹੋ ਗਿਆ ਸੀਗਾ ਜੀ ਸਟਾਰਟਰ ਬੰਦੀ ਵਾਲਾ ਖਰਾਬ ਇਹਦੀ ਸੜ ਗਈ ਆ ਜੀ ਆ ਜਿਹੜੀ ਪੱਤੀ ਤੇ ਇਹ ਵੀ ਹੁਣ ਆਪਾਂ ਲੱਗੇ ਆ ਰਿਪੇਅਰ ਕਰਨ ਨਾਲੇ ਦਾ ਆਟੋਮੈਟਿਕ ਹੋ ਗਿਆ ਸੀਗਾ ਖਰਾਬ ਤੇ ਇਹਦੇ ਨਾਲੇ ਆਪਾਂ ਅੱਜ ਕਰਨੀ ਆ ਸਰਵਿਸ ਤੇ ਹਣ ਲੱਗੇ ਆ ਜੀ ਅਸੀਂ ਇਹਨੂੰ ਖੋਲਣ ਤੇ ਖੋਲ ਕੇ ਤੁਹਾਨੂੰ ਬਹਾਲ ਦੇ ਆ ਜੀ ਲਓ ਜੀ ਸਟਟਰਰ ਲਿਆ ਵਾ ਅਸੀਂ ਹੁਣ ਖੋਲ ਤੇ ਨਾਲੇ ਤੇ ਜਿਆ ਪੱਤੀਆਂ ਪੁੱਤੀਆਂ ਕਰਦੇ ਆਂ ਸਾਫ ਤੇ ਨਾਲੇ ਜਿਹੜੀ ਇਹਦੀ ਪੱਤੀ ਖਰਾਬ ਹੋਈ ਆ ਉਹ ਬਦਲਦੇ ਆਂ ਤੇ ਨਾਲੇ ਇਹਦਾ ਜਿਹੜਾ ਹੋਰ ਕੋਈ ਕੰਮ ਹੋਣ ਵਾਲਾ ਵਾ ਉਹ ਕਰਦੇ ਆ ਜੀ ਲਓ ਜੀ ਆ ਖੁੱਲ ਗਿਆ ਜੀ ਸਟਟਰਰ ਤੇ ਨਾਲੇ ਇਹਦਾ ਆਟੋਮੈਟਿਕ ਚੇਂਜ ਕਰਨਾ ਆਟੋਮੈਟਿਕ ਵੀ ਖਰਾਬ ਆ ਤੇ ਨਾਲੇ ਆ ਜਿਹੜੀਆਂ ਪੱਤੀਆਂ ਪੁੱਤੀਆਂ ਇਹ ਸਾਫ ਕਰਨੀਆਂ ਆ ਤੇਲ ਮਾਠੇ ਦੀ ਸਾਰੀ ਕੱਢਦੇ ਆ ਤੇਲ ਨਵਾਂ ਪਾਵਾਂਗੇ ਐ ਵਧੀਆ ਕਰਕੇ ਫਿੱਟ ਕਰਾਂਗੇ ਸੀਜ਼ਨ ਤੁਹਾਨੂੰ ਪਤਾ ਹੋਣਿਆ ਵਾ ਇਸ ਸੀਜ਼ਨ ਦੇ ਵਿੱਚ ਹਣ ਚੀਜ਼ ਇੱਕ ਵਾਰ ਹੋ ਵਧੀਆ ਬਣੀ ਹੋਵੇ ਤੇ ਚੰਗੀ ਗੱਲ ਏ ਜੀ ਓਕੇ ਧੰਨਵਾਦ ਲੋ ਜੀ ਆਟੋਮੈਟਿਕ ਸਟਾਰਟਡ ਹੈ ਵੇ ਦੇਖੋ ਲਾਣ ਤੇ ਹੌਲੇ ਦੀ ਖੋਲ ਕੇ ਤੇ ਕਰਦੇ ਚੰਗੀ ਤਰ੍ਹਾਂ ਸਰਵਿਸ ਕਰਦੇ ਨਵੇਂ ਬਣਾਉਨੇ ਨਵੇਂ ਵਰਗਾ ਇਹ ਖਤਰਾਬ ਕਰਦਾ ਸੀ ਕਿ ਇਹਦੀਆਂ ਪੱਤੀਆਂ ਪੱਤੀਆਂ ਖਰਾਬੀਆਂ ਵਧੀਆ ਰਗਾ ਡੋੜ ਕੇ ਆਏ ਨਾਲੇ ਜਿਹੜੀ ਪੱਤੀ ਖਰਾਬ ਹੋਈ ਆ ਉਹ ਪੱਤੀ ਨਵੀਂ ਪਾ ਦਿੰਨੇ ਆ ਜੀ ਲਓ ਜੀ ਟਰੱਪ ਗਿਆ ਜੇ ਹੁਣ ਸਾਡਾ ਖੁੱਲ ਲਓ ਜੀ ਇੱਕ ਤੇ ਦੀ ਆ ਪੱਤੀ ਹੋਈ ਹੈਗੀ ਖਰਾਬ ਨਟ ਨਹੀਂ ਇਹਦਾ ਖੁੱਲਦਾ ਤੇ ਕੱਸਿਆ ਨਹੀਂ ਜਾਂਦਾ ਇਹ ਖੋਲੀ ਆ ਤੇ ਬਾਤੀ ਇਹਨੂੰ ਸਰਵਿਸ ਕਰਦੇ ਆਂਗੇ ਸਾਡੀ ਵੀਡੀਓ ਵਧੀਆ ਲੱਗੇ ਤੇ ਲਾਈਕ ਕਰਨਾ ਸ਼ੇਅਰ ਕਰਨਾ ਤੇ ਕਮੈਂਟ ਕਰਨਾ ਫੇਸਬੁੱਕ ਪੇਜ ਨੂੰ ਫੋਲੋ ਕਰਨਾ ਤੇ YouTube ਚੈਨਲ ਨੂੰ ਸਬਸਕ੍ਰਾਈਬ ਕਰਨਾ ਧੰਨਵਾਦ ਜੀ ਜੀ ਅਸੀਂ ਇਹਦੀ ਪਤੀ ਪਾਤੀਆਂ ਨਵੀਂ ਲਿਆਂਕੀ ਤੇ ਇੱਕ ਲੰਮ ਲਿਆਂਦਾ ਵਾ ਇਹਦੇ ਵਾਸਤੇ ਆਟੋਮੈਟਿਕ ਨਮਾ ਹੁਣ ਇਹਨੂੰ ਆਪਾਂ ਆਟੋਮੈਟਿਕੋ ਨਮਾ ਲਾਵਾਂਗੇ ਤੇ ਹੁਣ ਇਹਦੀ ਪਟ્રોલ ਦੇ ਨਾਲ ਇਹਦੀ ਸਰਵਿਸ ਕਰਾਂਗੇ ਚੰਗੀ ਤਰ੍ਹਾਂ ਨੂੰ ਧੋਵਾਂਗੇ ਰੀਜ ਦੇ ਨਾਲ ਧੋ ਕੇ ਇਹਦੀ ਸਰਵਿਸ ਕਰਕੇ ਤੇ ਫਿਰ ਤੁਹਾਨੂੰ ਦਿਖਾਉਦੇ ਹਾਂ ਜੀ ਟਰੋਲ ਨੂੰ ਧੋ ਕੇ ਇਹਨੂੰ ਸਾਫ਼ ਕੀਤਾ ਜਿਹੀ ਤਰ੍ਹਾਂ ਕਰ ਤੇ ਹੁਣ ਇਹਦੀਆਂ ਮਾੜੀਆਂ ਜੀਆਂ ਪੱਤੀਆਂ ਰਗੜ ਕੇ ਤੇ ਕਰਦੇ ਆ ਇਹਨੂੰ ਫਿੱਟ ਦੇਖੋ ਜੀ ਕਿੰਨਾ ਪਹਿਲਾਂ ਗੰਦੀ ਤੇ ਹੁਣ ਵੇਖੋ ਇਹਦੀ ਸਫਾਈ ਵੇਖੋ ਸਫਾਈ ਹੋ ਰਹੀ ਦੀ ਵਿੱਚੋਂ ਬਣਾਤਾ ਨਾ ਨਵਾਂ ਤੇ ਹੁਣ ਇਦਾਂ ਦੀਆਂ ਵੀਡੀਓ ਵੇਖਣ ਲਈ ਸਾਡਾ ਪੇਜ ਕਰਿਓ ਫੋਲੋ ਤੇ ਵੀਡੀਓ ਕਰਿਓ ਸ਼ੇਅਰ YouTube ਸਾਡਾ ਚੈਨਲ ਕਰਿਓ ਸਬਸਕ੍ਰਾਈਬ ਧੰਨਵਾਦ ਮਿਹਰਬਾਨੀ